Punjab ਦੇ ਰਾਜਪਾਲ ਬਨਵਾਰੀ ਲਾਲ ਅੱਜ ਜਿਹੜੇ Firozepur ਦੇ ਦੌਰੇ ਤੇ ਜਿਹੜੇ ਆਏ ਨੇ, Firozepur ਵਿੱਚ ਉਹਨਾਂ ਨੇ ਜਿਹੜੇ ਬਾਰਡਰ ਏਰੀਆ ਦੇ ਲੋਕਾਂ ਦੇ ਨਾਲ ਇੱਕ ਗੱਲਬਾਤ ਜਿਹੜੀ ਆ ਕੀਤੀ ਹੈ ਤੇ ਉਹਨਾਂ ਦੇ ਵਿਚਾਰਾਂ ਨਾਲ ਸਾਂਝ
Punjab 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ Punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 1165 ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं 2.75 करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ, ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਪਾਈ ਆ ਵੀ ਕਿਉਂਕਿ ਉਹਨਾਂ ਕੋਲ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਆ ਵੀ ਕਿਸ ਤਰ੍ਹਾਂ ਜਿਹੜਾ ਨਸ਼ਾ ਹੈਗਾ ਉਹ ਸੀਮਾ ਪਾਰ ਤੋਂ ਭਾਰਤ ਵੱਲ ਜਿਹੜਾ ਆਉਂਦਾ ਤੇ ਉਹ ਕਿਸ ਤਰ੍ਹਾਂ ਜਿਹੜੇ ਉਹਦੀ ਜਿਹੜੇ ਸੇਵਨ ਜਿਹੜੇ ਆ ਆਮ ਲੋਕ ਜਿਹੜੇ ਵੀ ਆ ਕਿ ਕਹਿ ਸਕਦੇ ਆ ਜਿਹੜੇ ਗਲਤ ਲੋਕ ਆ ਉਹ ਕਰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਦੇ ਰੋਕ ਲਗਾਉਣ ਵਾਸਤੇ ਉਹ ਉੱਥੇ ਪੂਰੀ ਨਕੇਲ ਕੱਸਣ ਵਾਸਤੇ ਜਿੱਥੇ ਗਵਰਨਰ ਸਾਹਿਬ ਨੇ ਵੀ ਲੋਕਾਂ ਦੇ ਨਾਲ ਉਹਨਾਂ ਦੀ ਗੱਲਾਂ ਬਾਤਾਂ ਸੁਣੀਆਂ, ਉੱਥੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਆ ਤੇ ਉੱਥੋਂ ਪਤਾ ਲੱਗਿਆ ਵੀ ਕਿਸ ਤਰ੍ਹਾਂ ਜਿਹੜਾ ਇਹ ਨਸ਼ਾ ਸੀ ਸਰਹੱਦ ਤੋਂ ਪਾਰ ਜਿਹੜਾ ਆਉਂਦਾ ਤੇ ਲੋਕਾਂ ਤੱਕ ਪਹੁੰਚਦਾ, ਉਹਨਾਂ ਨੂੰ ਲੈ ਕੇ ਉਹਨਾਂ ਨੇ ਇੱਕ ਗੰਭੀਰਤਾ ਜਤਾਈ ਹੈ। ਤੇ ਆਮ ਤੌਰ ਤੇ ਜ਼ਿਆਦਾਤਰ ਔਰਤਾਂ ਨੂੰ ਜਿਹੜਾ ਇਹ ਕਿਹਾ ਗਿਆ ਵੀ ਔਰਤ ਜਿਹੜੇ ਆ, ਔਰਤਾਂ ਜਿਹੜੀਆਂ ਹੈਗੀਆਂ ਨੇ ਇਹ ਸਹਿਯੋਗ ਕਰਨ, ਕਿਉਂਕਿ ਪਿੰਡਾਂ ਦੇ ਵਿੱਚ ਇੱਕ ਟੀਮਾਂ ਬਣਾ ਕੇ ਵੀ ਇਹ ਜਿਹੜੇ ਨਸ਼ੇ ਦਾ ਕੰਮ ਕਰਦੇ ਆ, ਗਲਤ ਕੰਮ ਕਰਦੇ ਆ, ਉਹਦੀ ਸੂਚਨਾ ਪੁਲਿਸ ਤੱਕ ਦੇਣ ਜਾਂ ਡੀਸੀ ਨੂੰ ਦੇਣ ਜਾਂ ਉਹਨਾਂ ਤੱਕ ਵੀ ਜਿਹੜੀ ਸੂਚਨਾ ਪਹੁੰਚਾਈ ਜਾਵੇ ਤਾਂ ਜੋ ਇਹੋ ਜਿਹੇ ਗਲਤ ਕੰਮ ਨੇ ਉਹ ਪੂਰੀ ਤਰ੍ਹਾਂ ਰੋਕ ਲਾਈ ਜਾ ਸਕੇ। ਤੇ ਖਾਸ ਗੱਲ ਇਹ ਵੀ ਹੈ ਵੀ ਜਿਹੜੇ ਵੀ ਡਰੋਨ ਜਿਹੜੇ ਆ ਪਾਕਿਸਤਾਨ ਵੱਲੋਂ ਜਿਹੜੇ ਇੱਧਰ ਆਉਂਦੇ ਨੇ, ਉਹਨਾਂ ਦੀ ਸੂਚਨਾ ਦੇਣ ਵਾਲਿਆਂ ਨੂੰ ਲੱਖਾਂ ਰੁਪਏ ਦੇ ਜਿਹੜਾ ਇਨਾਮ ਹੈਗੇ ਆ ਉਹ ਗਵਰਨਰ ਫੰਡ ਦੇ ਵਿੱਚੋਂ ਵੀ ਦਿੱਤੇ ਜਾਣਗੇ ਤੇ ਡੀਜੀਪੀ ਜਿਹੜੇ Punjab ਹੈ ਉਹਨਾਂ ਵੱਲੋਂ ਵੀ ਜਿਹੜਾ ਉਹ ਦੇਣ ਦਾ ਐਲਾਨ ਜਿਹੜਾ ਕੀਤਾ ਗਿਆ। ਵੀ ਕਹਿ ਸਕਦਾ ਵੀ ਵੱਡੀ ਜਿਹੜੀ ਗੱਲ ਹੈ ਉਹ ਗਵਰਨਰ ਸਾਹਿਬ ਨੇ ਖਾਸ ਤੌਰ ਤੇ ਨਸ਼ਿਆਂ ਤੇ ਜਿਹੜਾ ਇਹ ਫੋਕਸ ਕੀਤਾ ਤੇ ਮੰਨਿਆ ਵੀ ਜੇ ਪਾਕਿਸਤਾਨ ਵੱਲੋਂ ਵੀ ਜਿਹੜੇ ਹੈਗੇ ਨਸ਼ੇ ਜਿਹੜੇ ਆਉਂਦੇ ਆ ਉਹਨਾਂ ਨੂੰ ਰੋਕਥਾਮ ਵਾਸਤੇ ਹਰ ਜਿਹੜੀਆਂ ਕੋਸ਼ਿਸ਼ਾਂ ਜਿੱਥੇ ਏਜੰਸੀਆਂ ਕਰਦੀਆਂ ਦਿਖਾਈ ਦੇ ਰਹੀਆਂ, ਉੱਥੇ ਲੋਕਾਂ ਦੇ ਸਾਥ ਦੀ ਵੀ ਜਿਹੜੀ ਆ ਉਹ ਬਹੁਤ ਲੋੜ ਹੈ ਤੇ ਲੋਕਾਂ ਦੇ ਸਾਥ ਦੀ ਵੀ ਜਿਹੜੀ ਆ ਉਹਨਾਂ ਨੇ ਮੰਗ ਕੀਤੀ ਹੈ ਵੀ ਲੋਕ ਵੀ ਜਿਹੜੇ ਸਾਥ ਦੇਣ ਤਾਂ ਜੋ ਨਸ਼ੇ ਨੂੰ ਜਿਹੜਾ ਜੜ੍ਹ ਤੋਂ ਜਿਹੜਾ ਉਹ ਖਤਮ ਕੀਤਾ ਜਾ ਸਕੇ। ਜਿਹੜੇ ਪੱਟੀ ਬੈਲਟ ਦੇ ਜਿਹੜੇ ਲੋਕ ਹੈ ਉਹ ਨਸ਼ੇ ਰਹਿਤ ਹੋ ਸਕਣ ਤੇ ਉਹਨਾਂ ਦੇ ਬੱਚੇ ਵੀ ਪੜ੍ਹ ਲਿਖ ਕੇ ਜਿਹੜਾ ਅਗਾਂਹ ਜਿਹੜੇ ਆ ਉਹ ਵੱਡੇ ਮੁਕਾਮ ਤੇ ਤੱਕ ਜਿਹੜੇ ਪਹੁੰਚ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।